ਕਿਆ ਹੋਇਆ ਬੇ? ਯਾਰ ਬੇ ਇਹ ਗੋਲੀ ਚੱਲੀ ਆ ਤਿੰਨ ਬੰਦੇ ਆਏ ਦੀ ਇਧਰੋਂ ਲਹਿੰਗ ਸੀ ਅੱਛਾ ਉਹ ਤਿੰਨ ਬਿਹਾਰੀ ਨੂੰ ਗੋਲੀ ਮਾਰੀ ਇੱਕ ਬੰਦੇ ਤੇ ਮਾਰੀ ਇੱਕ ਬੰਦੇ ਤੇ ਹਾਂ ਜੀ ਕਾਹਦੇ ਤੁਸੀਂ ਕੇ ਮੋਟਰਸਾਈਕਲ ਦੇ ਦੀਆਂ ਤੇ ਕਿਧਰੋਂ ਕਿਧਰ ਨੂੰ ਜਾ ਰਹੇ ਸੀ ਇਹ ਚੱਲਦੀ ਘਰੋਂ ਲਹਿੰਦੀ ਸਾਲੇ ਵੱਲ ਜਾਂਦੇ ਨੇ ਮੈਂ ਜੀ ਸਵਾਰਾਂ ਤੋਂ ਆਇਆ ਮੇਰੇ ਆਉਣੇ ਉੱਥੇ ਰੌਲਾ ਪੈ ਗਿਆ ਰਹਿ ਸੀਗਾ ਮੈਂ ਵੀ ਕੀ ਹੋਇਆ ਇਹਦੇ ਇੱਕ ਗੁੱਡੀ ਸੀਗੀ ਕਹਿੰਦੀ ਵੀ ਇੱਥੇ ਗੋਲੀ ਮਾਰ ਗਏ ਬਈਏ ਅੱਛਾ ਆਉ ਕਹਿੰਦੀ ਜਦੋਂ ਮੈਂ ਆਈ ਮੈਂ ਤਾਂ ਜੀ ਮੇਰਾ ਟਾਇਰ ਪਾੜ ਗਿਆ ਕਿ ਮੋਟਰਸਾਈਕਲ ਦਾ ਕਹਿੰਦੀ ਜਦੋਂ ਮੈਂ ਦੇਖਿਆ ਸਾਉ ਬੰਦੇ ਨੇ ਗੋਲੀ ਮਾਰੀ ਜਿਹੜੇ ਗੋਲੀ ਮਾਰਨ ਵਾਲੇ ਬੰਦੇ ਕੌਣ ਸੀ ਉਹ ਨਹੀਂ ਪਤਾ ਕਿ ਕਿਉਂ ਕੌਣ ਨਹੀਂ ਤੋਂ ਭੇਜ ਮਾੜਾ ਮੋਟਾ ਪਤਾ ਹੋਊਗਾ ਵੀ ਨੇ ਹਿੰਗੀ ਸੀਗੇ ਵੀ ਨੇ ਕਹਿੰਦੇ ਨਹੀਂ ਹਿੰਗਾ ਬੰਨਿਆ ਫੇਰੀ ਦਸਾਰ ਤੇ ਉਹ ਕਹਿੰਦੇ ਅਸੀਂ ਮੋਟਰਸਾਈਕਲ ਤੇ ਨਹੀਂ ਕਿਸੇ ਗੋਲੀ ਮਾਰੀ ਆ ਉਹ ਕੋਲ ਉਹ ਬਿਹਾਰੀ ਆ ਉਹ ਕਹਿੰਦੇ ਜਾ ਰਹੇ ਅਸੀਂ ਮੋਟਰਸਾਈਕਲ ਤੇ ਜਾ ਰਹੇ ਸੀ ਉਹਦਾ ਮੋਟਰਸਾਈਕਲ ਖੋ ਲਿਆ ਫਿਰ ਮੋਟਰਸਾਈਕਲ ਖੋ ਕੇ ਲੈ ਲਾਂਗੇ ਤੇ ਜਿਹੜੇ ਦੀਦੇ ਬੰਦੇ ਨੇ ਗੋਲੀ ਭਜੀਆ ਕਿੱਥੇ ਹਨ ਪੁਲਸ ਆਤਾਲੀ ਪਸਰ ਲਗੇ ਪੁਲਸ ਆਏ ਜੀ ਪੁਲਸ ਵਾਲੇ ਆਏ ਜੀ ਠੀਕ ਕਹਿੰਦੀ ਆ ਮੈਂ ਕੋਲ ਨੂੰ ਆਉਣ ਲੱਗੀ ਮੈਨੂੰ ਵੀ ਕਿਰਪਾ ਮੰਗਾਈ ਕਹਿੰਦੇ ਉਹਨੇ ਤੇ ਮੈਂ ਮੂੰਹ ਬੰਨੇ ਸੀਗੇ ਨਿਕਵਾਣੇ ਸੀਗੇ ਉਹ ਨਿਕਵਾਣੇ ਵਾਲੇ ਕਾਹਦੇ ਤੁਸੀਂ ਸੀਗੇ ਉਹ ਮੁਰਦਕਦੇ ਸੀਗੇ ਕਿੰਨੇ ਜਾਣੇ ਸੀਗੇ ਤਿੰਨ ਜਾਣੇ ਜੀ ਹੋਗਾ ਜੀ ਉਹ ਗੁੱਡੀ ਦੱਸਦੀ ਆ ਅਸੀਂ ਪਿੰਡ ਵੀ ਨਹੀਂ ਪੁੱਛਿਆ ਜਿਹੜੀ ਘਾਟਾ ਖੜੀ ਰਹੀ ਆ ਉਹਦੇ ਉਹ ਖੜੀ ਰਹੀ ਆ ਜਦੋਂ ਪੁਲਸ ਲੇਟ ਆਈ ਜਦੋਂ ਉਹ ਵਿਚਾਰੀ ਬਿਆਨ ਲੈ ਕੇ ਗਏ ਨੇ ਪੁਲਸ ਵਾਲੇ ਗੁੱਡੀ ਦੇ ਉਂਗਾ ਉਹ ਗੁੱਡੀ ਨਾਲ ਸੀ ਉਹ ਬੰਦਾ ਜਿਹੜਾ ਨਹੀਂ ਨਹੀਂ ਉਹ ਜਿਹੜੀ ਜਾਣਦੀ ਸੀਗੀ ਵੈਸੇ ਉਹਦਾ ਸਰ ਅੱਛਾ ਉਹਦਾ ਵੈਸੇ ਜਾਣਦੀ ਸੀਗੀ ਜਾਂ ਵੀ ਵਿਰਾਟ ਮੁਰਸਲਾ ਟਾਇਰ ਪਾੜ ਗਿਆ ਸਕੂਟਰ ਦਾ ਉਹ ਖੜ ਗਈ ਤਾਂ ਟਾਇਰ ਦੇ ਖੜ ਕੇ ਨਾ ਟਾਇਰ ਤੇ ਗੋਲੀ ਚੱਲੀ ਆ ਉਹ ਦੇਖ ਗਿਆ ਵਿਚਾਰਾ ਇੱਕ ਤਨ ਪ੍ਰਵਾਸੀ ਸੀਗੇ ਜਾਰੇ ਇੱਧੋਂ ਤੋਂ ਕੰਮ ਕਰਕੇ ਆਇਆ ਤਨ ਪ੍ਰਵਾਸੀ ਹਾਂਜੀ ਹਾਂਜੀ ਇੱਕ ਤੇ ਗੋਲੀ ਵਜਿਆ ਇੱਕ ਤੇ ਗੋਲੀ ਵਜਿਆ ਦੂਜਾ खा रहा है वो हाथ हम लोग नहीं उतरे चला आला है बच गया है तो पीछे आगे बढ़ गया तो बोली चला कौन हाथ दिया वो बैठा था वो दोनों लड़का जो से बैठ रहा क्या मारा है दोनों तो पीछे वाला मारा है बोली बोली जी और क्या मारा और वो खंडा हाँ क्या लूट के लेके लूट के हमारा मैं कुछ गाड़ी लेके चला गया पहले हाँ लेके चला जी मोटरसाइकिल हां जी मोटरसाइकिल लेके चला क्या करते हो जल्दबाजी करते हैं जो लोग कितने बंदे थे वो जो आए थे वो दो बंदे थे जी किस पे थे बाइक से था कैसी बेचबूचा थी उनकी कुछ बाइक तो खराब था गाड़ी तेज में था हम लोग मूर्ख आदमी है उतना भी जान पहले कैसा कपड़ा पहना हुआ वो जरा शर्ट पहना था और कला जींस पहना था ਡਾਕਟਰ ਮਨਦੀਪ ਸਿੰਘ ਜੀ ਕੀ ਕਹਿੰਦਾ ਕਿ ਵਾਰਦਾਤ ਇਹ ਹੋਈ ਵੀ ਇੱਥੇ ਗਨ ਸ਼ਾਟ ਵੂਨ ਦੇ ਨਾਲ ਆਇਆ ਪੇਸ਼ੈਂਟ ਸਾਡੇ ਕੋਲੇ ਤੇ ਸਮਰਾਲਾ ਬ੍ਰਿਜ ਤੇ ਤੇ ਅਸੀਂ ਮੁੱਢਲੀ ਸਹਾਇਤਾ ਦੇ ਕੇ ਪੇਸ਼ੈਂਟ ਨੂੰ ਅੱਗੇ ਰੈਫਰ ਕਰਤਾ ਤੇ ਗਨ ਸ਼ਾਟ ਜਿਹੜੇ ਬੱਜੇ ਨੇ ਉਹ ਕੌਣ ਸੀ ਬੰਦਾ ਤੇ ਕਿੰਨੇ ਫਾਇਰ ਹੋਏ ਇਹ ਸੋਮਨ ਮੰਡਲ ਨਾਮ ਦਾ ਪੇਸ਼ੈਂਟ ਸੀ ਤੇ ਇਹਦੇ ਦੋ ਐਂਟਰੀ ਵੂਨ ਨੇ ਤੇ ਫਰਦਰ ਆਪਾਂ ਟ੍ਰੀਟਮੈਂਟ ਦੇ ਲਈ ਇਹਨਾਂ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਜੀ ਐਮ ਸੀ ਬੱਤੀ ਕੁਝ ਨੋ ਨੋ ਵੀ ਡਾਂਟ ਤੋਂ ਤੱਕ ਕਿੱਦਾਂ ਸੀਗੇ ਜੀ ਮਰੀਜ਼ ਜਿਹੜਾ ਕਿੰਨਾ ਥੋੜੀਆਂ ਜਿਹੜੀਆਂ ਪੇਸ਼ੈਂਟ ਜੀ ਦੇਖੋ ਸਾਡੇ ਕੋਲੇ ਵਾਈਟਲ ਬਿਲਕੁਲ ਸਟੇਬਲ ਸੀਗੇ ਤੇ ਅਸੀਂ ਫਰਦਰ ਟ੍ਰੀਟਮੈਂਟ ਦੇ ਲਈ ਉਹਨਾਂ ਨੂੰ ਚੰਡੀਗੜ੍ਹ ਰੈਫਰ ਕੀਤਾ ਹੈ। ਠੀਕ ਹੈ। ਸੁਮਨ ਜੀ ਇਹ ਕਾਮਾ ਹੋਇਆ ਕਿ ਥੋੜੀਆਂ ਮਾਰੀਆਂ ਜਿਹੜੀਆਂ ਨੇ ਲੇਬਰ ਦਾ ਨਾਂ ਨਹੀਂ ਪੁੱਛਿਆ। ਜੀ ਜੀ। ਇਹ ਅੱਜ ਵਕਤ ਕਰੀਬ 6:30 7:00 ਵਜੇ ਦੀ ਗੱਲ ਹੈ। ਇਹ ਇੱਕ ਪ੍ਰਵਾਸੀ ਸੀ ਮੁੰਡਾ ਲੇਬਰ ਕਰਦਾ ਸੀ ਜਿੱਥੇ ਰਾਜੂ ਫਿਲਪ ਸਟੇਸ਼ਨ ਤੇ ਇਹਨਾਂ ਦੀ ਲੋਕ ਦਾ ਹੈਕਟਰ ਦਾ ਕੰਮ ਕਰ ਰਿਹਾ ਚੱਲ ਰਿਹਾ ਇਹ ਰੋਜਾਨਾ ਦੀ ਤਰ੍ਹਾਂ ਇਹ ਮੋਟਰਸਾਈਕਲ ਤੇ ਨਾਲ ਇਹਦੇ ਨਾਲ ਦੋ ਹੋਰ ਸਵਾਰ ਸੀ ਲੇਬਰਮੈਨ ਤੇ ਜਦੋਂ ਇਹ ਦਿਆਲਪੁਰ ਆ ਕੇ ਇਕੱਠੇ ਆਇਆ ਤਾਂ ਉਸ ਸਮੇਂ ਦੋ ਨੌਜਵਾਨ ਉਹਨਾਂ ਨੇ ਮੂੰਹ ਸਿਰ ਲਪੇਟੇ ਹੋਏ ਸੀ ਮੋਟਰਸਾਈਕਲ ਤੇ ਸਵਾਰ ਸੀ ਤਾਂ ਇਹਨਾਂ ਨੂੰ ਇਸ਼ਾਰਾ ਕੀਤਾ ਇਹਨਾਂ ਨੇ ਮੋਟਰਸਾਈਕਲ ਨੂੰ ਨਾ ਰੋਕਿਆ ਤਾਂ ਪਿੱਛੇ ਬੈਠੇ ਬੰਦੇ ਦੇ ਫਰਵਾਲ ਵਰ ਨਾਲ ਦੋ ਫੈਰ ਕਰਤੇ ਜਿਹੜਾ ਮੁੰਡਾ ਚਲਾਉਣ ਵਾਲਾ ਸੀ ਸੁਮਨ ਮੰਡਲ ਉਹਦੇ ਦੇ ਰੱਖੀ ਤੇ ਲੱਗੇ ਦੋ ਫੈਰ ਸੀ ਉਹ ਤਿੰਨੇ ਜਣੇ ਡੱਕ ਪੀਨਾਂ ਦਾ ਮੋਟਰਸਾਈਕਲ ਲੈ ਕੇ ਦੌੜ ਗਏ ਜੀ ਓਕੇ ਤੇ ਉਸ ਤੋਂ ਬਾਅਦ ਅਸੀਂ ਤੁਰੰਤ ਪਹੁੰਚ ਗਏ ਜੀ ਨੂੰ ਹਸਪੀਟਲ ਅਡਮਿਟ ਕਰਾਤਾ ਇੱਥੋਂ ਰੈਫਰ ਕਰਤਾ ਸਟੇਟਮੈਂਟ ਲਿਖਣੀ ਸਰ ਅਸੀਂ ਅੱਗੇ ਕਾਰਵਾਈ ਚੱਲਦੀ ਹੈ ਇਹ ਤਿੰਨ ਡਾਕਟਰ ਕੋ ਘੱਟ ਕਰਨ ਦਾ ਮਾਮਲਾ ਹੈ ਕਿ ਆਮ ਸ਼ਬਦ ਦੇ ਰਿਆ ਦੇ ਹੌਸਲੇ ਨੇ ਬੁਲੰਦ ਹੋ ਗਏ ਨੇ ਕਿ ਕਿਵੇਂ ਸੁਪਰਮਾਰਕਾ ਦੇ ਮਿਲਣਾ ਪੰਨਾ ਤੋਂ ਜਿਹੜੇ ਤੇਰਿਆਂ ਦੇ ਤਾਂ ਹੌਸਲੇ ਹੀ ਬੁਲੰਦ ਨਹੀਂ ਹੋਣ ਦਿੰਦੇ ਅਸੀਂ ਲਗਾਤਾਰ ਅਸੀਂ ਆਪਣੀ ਕਾਰਵਾਈ 'ਚ ਜੁਟੇ ਹੋਏ ਹਾਂ ਦਿਨ ਰਾਤ ਇਹਨਾਂ ਦੀ ਪੇਟ ਦੀ ਜੁਨਾਵਰੇ ਮਤਲਬ ਲੱਗੇ ਜੀ ਕੀ ਇਹਨਾਂ ਦੇ ਕੱਪੜੇ ਕਾਹਦੇ ਕੁਝ ਨਹੀਂ ਅੱਜ ਅਗਲੇ ਸੀ ਫੋਰਸ ਵਗੈਰਾ ਘਲਘਾਲਾਂਗੇ ਜੀ ਚੈੱਕ ਕਰਾਂਗੇ ਉਹ ਕਹਦਾ ਸੀ ਉਹ ਕਹਿੰਦਾ ਕਿ ਜਾਵਾਂਗੇ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ ਨਹੀਂ ਨਹੀਂ ਕਿਰਪਾਨਾਂ 'ਆ ਵੀ ਹਮਲਾ ਕੀਤਾ ਗਿਆ ਤੇ ਗੋਲੀ ਮਚਾ ਜਿੰਗੇ ਨਹੀਂ ਨਹੀਂ ਇਦਾਂ ਦੀ ਕਿਰਪਾਨਾਂ ਦਾ ਕੋਈ ਅਜੇ ਸਾਹਮਣੇ ਨਹੀਂ ਆਇਆ ਇਹ ਤਾਂ ਗਨ ਸ਼ਾਟ ਆ ਜੀ ਪਰ ਉਹਨਾਂ ਦੇ ਸਾਥੀ ਦਾ ਕਹਿਣਾ ਹੈ ਕਿ ਕਿਰਪਾਨ ਮਾਰੀ ਗਈ ਹੈ ਪਰ ਪਤਲੀ ਨਹੀਂ ਨਹੀਂ ਅਜੇ ਤਾਂ ਕੋਈ ਸਬੰਧੀ ਨਹੀਂ ਆਈ ਇਹ ਫਿਲਹਾਲ ਸਾਡੇ ਕੋਲ ਗਨ ਸ਼ਾਟ ਦੇ ਸਾਹਮਣੇ ਆਇਆ ਜੋ ਸਟੇਟਮੈਂਟ ਚ ਲਿਖਾਇਆ ਜੀ ਅੱਗੇ ਵੀ ਜਿਵੇਂ ਜਿਵੇਂ ਤਕੀ ਜੋਗੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ ਜੀ ਕੋਈ ਪੈਸਾ ਵੀ ਲੁੱਟਿਆ ਗਿਆ ਨਹੀਂ ਸਰ ਨਹੀਂ ਮੋਬਾਈਲ ਵਗੈਰਾ ਨਹੀਂ ਨਹੀਂ ਮੋਟਰਸਾਈਕਲ ਕਿਹੜਾ ਕੋਈ ਨੰਬਰ ਵਗੈਰਾ ਪਤਾ ਨਹੀਂ ਕੋਈ ਨਹੀਂ ਨਹੀਂ ਇਹਨਾਂ ਦਾ ਮੋਟਰਸਾਈਕਲ ਤਾਂ ਹੀਰੋ Honda ਸੀ ਜੀ ਗੱਲ ਚੋਰੀ ਹੋਇਆ ਨਹੀਂ ਖੋ ਕੇ ਲੱਗ ਗਿਆ ਜਿੱਧਰ ਨੂੰ ਗਏ ਨੇ ਇਹ ਲੁਧਿਆਣਾ ਸਾਈਡੋਂ ਆਉਣ ਪਈ ਸ਼ਾਰਟ ਰੋਡ ਤੇ ਹੀ ਲੱਗੇ ਜਿਓ